ਦੋ ਹਜ਼ਾਰ ਚੌਦਾਂ ਚ ਇਹ ਪਿੰਡ ਲੈ ਗੋਦ ਗੋਦ ਲਿਆ ਸੀ ਵਿਨੋਦ ਖੰਨਾ ਜੀ ਨੇ, ਤੇ ਉਸ ਤੋਂ ਬਾਅਦ ਪਿੰਡ ਦੀ ਓਵਰਆਲ ਵੇਖਿਆ ਜਾਏ ਤੇ ਕੋਈ ਡਿਵੈਲਪਮੈਂਟ ਨਹੀਂ ਹੋਈ। ਜਿਹੜਾ ਪੈਸਾ ਆਇਆ ਵਾ, ਉਹਦਾ ਪਤਾ ਨਹੀਂ ਲੱਗਾ ਵੀ ਪੈਸਾ ਗਿਆ ਤੇ ਗਿਆ ਕਿੱਥੇ ਆ।
ਕੋਈ ਵੀ ਸਰਕਾਰ ਆਵੇ, ਜਿਹੜੀ ਆਉਂਦੀ ਆ ਸਰਕਾਰ, ਉਹ ਪਿੰਡ ਦੇ ਭਲੇ ਵਾਸਤੇ ਹੋਣੀ ਚਾਹੀਦੀ ਹੈ, ਲੋਕਾਂ ਦੇ ਭਲੇ ਵਾਸਤੇ ਹੋਣੀ ਚਾਹੀਦੀ ਹੈ। ਥੋੜਾ ਵੀ ਮਤਲਬ ਵੀ ਲੋਕਾਂ ਨੂੰ ਆ ਕੇ ਜਾਂ ਦਬਕਾਏ ਧਮਕਾਏ। ਲੋਕਾਂ ਦਾ ਇੱਥੇ ਉਹਨਾਂ ਨੂੰ ਸੁੱਖ ਚਾਹੀਦਾ, ਲੋਕਾਂ ਨੂੰ ਤੇ ਕੰਮ ਚਾਹੀਦੇ ਨੇ।
ਅਵਲ ਤੇ ਸਾਡੇ ਲੋਕਾਂ ਕੋਲ ਜੀ ਬੱਚੇ ਪੜ੍ਹਾਏ ਨਹੀਂ ਜਾਂਦੇ। ਜੇ ਬੱਚੇ ਪੜ੍ਹ ਜਾਂਦੇ ਨੇ ਤੇ ਉਹਨਾਂ ਨੂੰ ਲਾਰਾ ਲਾ ਜਾਂਦੇ ਆ ਜੀ, ਅਸੀਂ ਤੁਹਾਨੂੰ ਨੌਕਰੀ ਦਾਂਗੇ, ਸਾਨੂੰ ਵੋਟ ਦੇ ਦਿਓ। ਵੋਟ ਲੈ ਜਾਂਦੇ ਨੇ, ਮੁੜ ਕੇ ਸਾਡੀ ਕੋਈ ਬਾਤ ਹੀ ਨਹੀਂ ਪੁੱਛਦਾ। ਅਸੀਂ ਤੇ ਵੋਟ ਕਿਸੇ ਨੂੰ ਇਸ ਹਿਸਾਬ ਤੇ ਪਾਣੇ ਨਹੀਂ, ਜਿਹੜਾ ਮਰਜ਼ੀ ਆਏਗਾ ਅਸੀਂ ਤਾਂ ਖਲੋ ਕੇ ਕਹਾਂਗੇ ਨਹੀਂ ਕਿਸੇ ਨੂੰ ਵੋਟ ਦੇਣੀ।
ਲੋਕਾਂ ਦੀ ਕਚਹਿਰੀ ਪ੍ਰੋਗਰਾਮ ਤਹਿਤ ਅੱਜ Ajit WebTV ਦੀ ਟੀਮ ਪਿੰਡ ਤਾਲਬਪੁਰ ਚ ਪਹੁੰਚੀ ਹੈ। ਇਹ ਉਹ ਪਿੰਡ ਹੈ ਜਿਹਨੂੰ ਗੁਰਦਾਸਪੁਰ ਦੇ ਸਾਬਕਾ ਲੋਕ ਸਭਾ ਮੈਂਬਰ ਸ਼੍ਰੀ ਵਿਨੋਦ ਖੰਨਾ ਨੇ ਗੋਦ ਲਿਆ ਸੀਗਾ ਔਰ ਇਸ ਪਿੰਡ ਨੂੰ ਸੁੰਦਰ ਪਿੰਡ ਬਣਾਉਣ ਦਾ ਬੇੜਾ ਚੁੱਕਿਆ ਸੀਗਾ। ਅੱਜ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਕਦੋਂ ਵਿਨੋਦ ਖੰਨਾ ਜੀ ਨੇ ਪਿੰਡ ਨੂੰ ਗੋਦ ਲਿਆ ਸੀਗਾ?
ਦੋ ਹਜ਼ਾਰ ਚੌਦਾਂ ਚ ਇਹ ਪਿੰਡ ਲੈ ਗੋਦ ਗੋਦ ਲਿਆ ਸੀ
ਵਿਨੋਦ ਖੰਨਾ ਜੀ ਨੇ।
ਵਿਨੋਦ ਖੰਨਾ ਜੀ ਨੇ, ਤੇ ਉਸ ਤੋਂ ਬਾਅਦ ਪਿੰਡ ਦੀ ਓਵਰਆਲ ਵੇਖਿਆ ਜਾਏ ਤੇ ਕੋਈ ਡਿਵੈਲਪਮੈਂਟ ਨਹੀਂ ਹੋਈ। ਜਿਹੜਾ ਪੈਸਾ ਆਇਆ ਵਾ, ਉਹਦਾ ਪਤਾ ਨਹੀਂ ਲੱਗਾ ਵੀ ਪੈਸਾ ਗਿਆ ਤੇ ਗਿਆ ਕਿੱਥੇ ਆ। ਪੈਸਾ ਥੋੜਾ ਬਹੁਤ ਆਇਆ, ਉਸ ਤੋਂ ਬਾਅਦ ਉਹ ਬਿਮਾਰ ਹੋ ਗਏ। ਪਹਿਲੀ ਗੱਲ ਤਾਂ ਉਹਨਾਂ ਨੇ ਦਰਸ਼ਨ ਹੀ ਨਹੀਂ ਦਿੱਤੇ ਜਦੋਂ ਦੇ ਕਿੰਨਾ ਐਮਪੀ ਬਣੇ ਇੱਥੇ। ਇੱਕ ਵਾਰੀ ਸਿਰਫ ਮੱਥਾ ਟੇਕਣ ਆਏ ਆ, ਉਸ ਤੋਂ ਬਾਅਦ ਉਹ ਆਏ ਨਹੀਂ ਪਿੰਡ ਦੇ ਵਿੱਚ। ਉਸ ਤੋਂ ਬਾਅਦ ਜਿਹੜੀ ਥੋੜੀ ਬਹੁਤ ਡਿਵੈਲਪਮੈਂਟ ਕਰਵਾਈ ਆ, ਉਹ ਮੈਡਮ ਅਰੁਣਾ ਚੌਧਰੀ ਨੇ ਕਰਵਾਈ ਆ।
ਤੁਸੀਂ ਤੁਹਾਡਾ ਇਹ ਮੰਨਣਾ ਕਿ ਵਿਨੋਦ ਖੰਨਾ ਜੀ ਨੇ ਬੇਸ਼ੱਕ ਇਸ ਪਿੰਡ ਨੂੰ ਗੋਦ ਲਿਆ ਸੀਗਾ, ਪਰ ਉਹਨਾਂ ਨੇ ਪਿੰਡ ਦੇ ਜਿਹੜੇ ਵਿਕਾਸ ਕਾਰਜ ਨੇ ਉਹ ਨਹੀਂ ਕਰਵਾਏ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਹੰਡਰਡ ਪਰਸੈਂਟ ਕੋਈ ਕ- ਕਾਰਜ ਨਹੀਂ ਕਰਵਾਇਆ ਹੈਗਾ। ਇੱਕ ਉਹ ਪੰਦਰਾਂ ਲੱਖ ਰੁਪਈਆ ਇਹਨਾਂ ਨੇ ਉਹਦੇ ਵਾਸਤੇ ਅਹ, ਕਿੰਨਾ ਸ਼ਮਸ਼ਾਨ ਘਾਟ ਦੇ ਨਾਲ ਨਾ ਇੱਕ ਪਾਰਕ ਬਣਾਇਆ, ਪਾਰਕ ਵਾਸਤੇ ਦਿੱਤਾ ਸੀ। ਉੱਥੇ ਜਾ ਕੇ ਵੇਖੋ ਸੱਪ ਫਿਰਦੇ ਆ। ਔਰ ਪੰਦਰਾਂ ਲੱਖ ਵੇਖੋ ਉਸ ਡੇਟ ਦੇ ਵਿੱਚ, ਅੱਜ ਤੋਂ ਦ- ਪੰਦਰਾਂ ਸਾਲ ਪਹਿਲਾਂ ਜਿਹੜਾ ਪ- ਪੰਦਰਾਂ ਲੱਖ ਰੁਪਈਆ, ਉਹਦੀ ਵੈਲਿਊ ਜਿਹੜੀ ਤੀਹ ਪੈਂਤੀ ਲੱਖ ਰੁਪਏ ਹੋਏਗੀ। ਤੁਸੀਂ ਜਾ ਕੇ ਵੇਖੋ ਤੇ ਦੋ ਤਿੰਨ ਲੱਖ ਰੁਪਇਆ ਵੀ ਨਹੀਂ ਲੱਗਾ ਉਹਦਾ।
ਤੇ ਹੁਣ ਜਦੋਂ ਲੋਕ ਸਭਾ ਦੀਆਂ ਚੋਣਾਂ ਫਿਰ ਦੁਬਾਰਾ ਹੋਣ ਜਾ ਰਹੀਆਂ ਨੇ, ਕੀ ਪਿੰਡ ਵਾਲਿਆਂ ਦੀ ਕੀ ਆਸ ਹੈ, ਕੀ ਉਮੀਦ ਹੈ ਕਿ ਜਿਸ ਤਰ੍ਹਾਂ ਵਿਨੋਦ ਖੰਨਾ ਜੀ ਨੇ ਪਿੰਡ ਨੂੰ ਆਪਣੇ ਗੋਦ ਲਿਆ ਸੀਗਾ, ਹੁਣ ਤੁਹਾਡੀਆਂ ਕੀ ਉਮੀਦਾਂ ਨੇ ਨਵੀਂ ਸਰਕਾਰ ਤੋਂ ਜਿਹੜੀ ਆਉਣ ਵਾਲੀ ਹੈ?
ਹਾਂਜੀ, ਨਵੀਂ ਸਰਕਾਰ ਤੋਂ ਇਹੋ ਉਮੀਦ ਹੈ ਵੀ ਇੱਕ ਤਾਂ ਪਹਿਲੀ ਗੱਲ ਤਾਂ ਪਿੰਡ 'ਚ ਸਟੇਡੀਅਮ ਚਾਹੀਦਾ ਬੱਚਿਆਂ ਦੇ ਖੇਡਣ ਖੁੱਡਣ ਵਾਸਤੇ। ਜਗ੍ਹਾ ਹੈਗੀ ਹੈ, ਸੱਤ ਕਿੱਲੇ ਜਗ੍ਹਾ ਜਿਹੜੀ ਸਕੂਲ ਦੀ ਹੈਗੀ ਹੈ, ਪਰ ਉੱਥੇ ਕੋਈ ਸਟੇਡੀਅਮ ਨਹੀਂ, ਕੋਈ ਗਰਾਊਂਡ ਨਹੀਂ ਹੈਗੀ। ਨੰਬਰ ਦੋ ਗੱਲ, ਜਿਹੜਾ ਸੀਨੀਅਰ ਸੈਕੰਡਰੀ ਸਕੂਲ ਆ, ਉੱਥੇ ਜਿਹੜੀਆਂ ਕੁੜੀ ਕੁੜੀਆਂ ਪੜ੍ਹਦੀਆਂ, ਸਿਰਫ ਆਰਟਸ ਗਰੁੱਪ ਪੜ੍ਹ ਸਕਦੇ ਬੱਚੇ, ਸਾਇੰਸ ਗਰੁੱਪ ਨਹੀਂ ਪੜ੍ਹ ਸਕਦੇ। ਸਾਇੰਸ ਗਰੁੱਪ ਪੜ੍ਹਨ ਵਾਸਤੇ ਉਹਨਾਂ ਨੂੰ ਗੁਰਦਾਸਪੁਰ ਜਾਣਾ ਪੈਂਦਾ ਔਰ ਕਨਵੇਂਸ ਦੀ ਇੰਨੀ ਮਾੜੀ ਹਾਲਤ ਹੈ ਵੀ ਸਵੇਰੇ ਜਦੋਂ ਬੱਸਾਂ ਇੱਥੋਂ ਜਾਂਦੀਆਂ, ਇੱਕੋ ਬੱਸ ਜਿਹੜੀ ਪੌਣੇ ਅੱਠ ਵਜੇ ਜਾਂਦੀ ਹੈ, ਉਹਦੇ ਵਿੱਚ ਜਿਹੜੇ ਬੱਚੇ ਟਾਈਮ ਟੂ ਟਾਈਮ ਪਹੁੰਚਣਾ ਹੁੰਦਾ ਉਹਨਾਂ ਨੇ, ਉਸੇ 'ਚ ਕੁੜੀਆਂ ਹੁੰਦੀਆਂ, ਉਸੇ 'ਚ ਮੁੰਡੇ ਹੁੰਦੇ, ਸੌ ਬੱਚਾ ਉੱਤੇ ਚੜ੍ਹਿਆ ਹੁੰਦਾ, ਕੁੜੀਆਂ ਵਾਸਤੇ ਬਹੁਤ ਪ੍ਰੋਬਲਮ ਹੁੰਦੀ ਹੈ।
ਅਸੀਂ ਹੋਰ ਵੀ ਪਿੰਡ ਵਾਸੀਆਂ ਨਾਲ ਗੱਲ ਕਰਾਂਗੇ।
ਬੀਤੇ ਸਾਲਾਂ ਦੇ ਦੌਰਾਨ ਕਿਹੜੇ-ਕਿਹੜੇ ਵਿਕਾਸ ਕਾਰਜ ਪਿੰਡ ਵਿੱਚ ਹੋਏ ਨੇ? ਜਿਸ ਤਰ੍ਹਾਂ ਪਿਛਲੀ ਪੰਜ ਸਾਲਾਂ ਦੀ ਸਰਕਾਰ ਗਈ ਹੈ ਜਾਂ ਵਿਨੋਦ ਖੰਨਾ ਜੀ ਨੇ ਪਿੰਡ ਨੂੰ ਗੋਦ ਵੀ ਲਿਆ, ਕਿਹੜੇ-ਕਿਹੜੇ ਵਿਕਾਸ ਕਾਰਜ ਹੋਏ ਨੇ ਔਰ ਕਿਹੜੇ ਤੁਹਾਨੂੰ ਲੱਗਦਾ ਵੀ ਹੋਣੇ ਚਾਹੀਦੇ ਸਨ ਜਿਹੜੇ ਨਹੀਂ ਹੋਏ?
ਦੇਖੋ ਜੀ, ਪਹਿਲੀ ਗੱਲ ਤੇ ਜਿਹੜੀ ਹੈ ਕਿ ਬੁਨਿਆਦੀ ਜਿਹੜੀ ਲੋੜ ਹੈਗੀ ਹੈ ਉਹ ਹਰ ਇੱਕ ਨੂੰ ਮਕਾਨ, ਜਿੱਦਾਂ ਰੋਟੀ ਕੱਪੜਾ ਔਰ ਮਕਾਨ ਕਹਿੰਦੇ ਆ, ਸਾਡਾ ਇਹ ਹੱਕ ਹੈ, ਠੀਕ ਹੈ ਜੀ। ਇੱਕ ਗ੍ਰਾਂਟਾਂ ਆਈਆਂ, ਸਰਕਾਰਾਂ ਨੇ ਦਿੱਤੀ ਆ, ਇੱਕ ਇੱਕ ਬੰਦੇ ਨੂੰ ਦੋ ਦੋ ਵਾਰੀ, ਤਿੰਨ ਤਿੰਨ ਵਾਰੀ, ਜਿਹਨਾਂ ਨੂੰ ਸਹੀ ਚਾਹੀਦੀਆਂ। ਅਜੇ ਵੀ ਕੋਠੇ ਕੱਚੇ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਇੱਕ ਮੈਂ ਵੇਰਵੇ ਨਾਲ ਕਹਿ ਸਕਦਾ, ਸੁਭਾਸ਼ ਚੰਦਰ ਸਨ ਆਫ ਹੰਸਰਾਜ, ਜਿਹਨੂੰ ਅਸੀਂ ਗੁਰੂ ਕਹਿੰਦੇ ਆ, ਇੱਥੇ ਪਿੰਡ 'ਚ ਹੀ ਨੌਕਰ ਸੀਗਾ, ਉਹਦੇ ਨਾਂ ਦੇ ਉੱਤੇ ਮਕਾਨ ਬਣਾਉਣ ਦੀ ਗ੍ਰਾਂਟ ਆਈ ਦੀ ਆ, ਨੀਹਾਂ ਭਰੀਆਂ ਸੀ, ਜਗ੍ਹਾ ਜਿੱਦਾਂ ਕਿਸੇ ਨੇ ਦੇ ਦਿੱਤੀ, ਉਹ ਅਜੇ ਫਿਰ ਕਿਰਾਏ ਤੇ ਹੀ ਰਹਿਣ ਡਿਆ ਪੰਡੋਰੀ। ਯਾਨੀ ਕਿ ਉਹ ਗ੍ਰਾਂਟ ਕਿੱਥੇ ਗਈ, ਉਹਦੇ ਨਾਂ ਤੇ ਜਾਰੀ ਹੋਈ ਆ, ਜ਼ਿਲ੍ਹਾ ਪਰਿਸ਼ਦ ਦੇ ਵਿੱਚ ਉਹਦਾ ਰਿਕਾਰਡ ਮੌਜੂਦ ਆ। ਫਲੱਸ਼ਾਂ ਦੀ ਗੱਲ ਆ ਜਾਓ, ਹੁਣ ਇਹਨਾਂ ਜਿਹੜੀ ਕੀਤਾ ਹੈਗਾ, ਪਹਿਲੇ ਚਾਰ ਲੱਖ ਚੁਹੱਤਰ ਹਜ਼ਾਰ ਇੱਕ ਆਇਆ ਸੀ, ਬੀ ਪੀ ਐਲ ਪਰਿਵਾਰਾਂ ਵਾਸਤੇ ਸੀਗਾ ਉਹ ਤਰੇਹਠ ਸੌ, ਬੈਕਵਰਡ ਵਾਸਤੇ ਸੀ ਤਰਵੰਜਾ ਸੌ, ਜਨਰਲ ਵਾਸਤੇ ਸੀ ਤਰਤਾਲੀ ਸੌ।
ਸੱਤ ਲੱਖ ਰੁਪਏ ਨਹੀਂ, ਪਹਿਲੋਂ ਸੱਤ ਲੱਖ ਰੁਪਏ।
ਲਿਸਟ ਮੇਰੇ ਕੋਲ ਮੌਜੂਦ ਹੈ। ਜਿਹੜੇ ਬੈਕਵਰਡ ਸੀ ਉਹਨਾਂ ਨੂੰ ਵੀ ਐਸਸੀ ਸ਼ੋਅ ਕਰਕੇ ਇੱਕ ਇੱਕ ਹਜ਼ਾਰ ਰੁਪਇਆ ਇੱਕ ਇੱਕ ਬੰਦੇ ਦਾ ਖਾਦਾ ਦਾ। ਇੱਕ ਬੰਦੇ ਉਹ ਆ ਇੱਥੇ ਲੱਗ ਗਈ ਆ ਅਨਾਇਤ ਮਸੀਹ, ਉਹਨਾਂ ਦੇ ਘਰ ਉਦੋਂ ਟੋਇਆ ਵੀ ਨਹੀਂ ਪੁੱਟੇ ਦਾ, ਉਹਨਾਂ ਦੇ ਨਾਂ ਤੇ ਤਰਵੰਜਾ ਸੌ ਰੁਪਇਆ ਪਾ ਦਿੱਤਾ ਗਿਆ ਸੀ। ਇਹ ਘਪਲਾ ਮਤਲਬ ਚਾਰ ਲੱਖ ਚੁਹੱਤਰ ਦੇ ਵਿੱਚ ਅਸੀਂ ਦੇਖਿਆ ਜਾਏ ਤੇ ਨਰੋਲ ਤਿੰਨ ਲੱਖ ਰੁਪਇਆ ਵਿੱਚੋਂ ਗਾਇਬ ਹੈ।
ਇੱਕ ਵੀ ਲੈਟਰਿਨ ਪਿੰਡ ਦੇ ਵਿੱਚ ਬਣੀ ਹੋਵੇ ਜਾਂ ਕੋਈ ਸਾਬਤ ਕਰਦਾ ਵੀ ਪਹਿਲੋਂ ਦੀ ਕੋਈ ਲੈਟਰਿਨ ਬਣੀ ਹੋਣਾ ਪੰਜ ਲੱਖ ਰੁਪਏ ਦੇ ਵਿੱਚੋਂ, ਉਹ ਪੈਸਾ ਪੂਰੇ ਦਾ ਪੂਰਾ ਖਾਧਾ ਗਿਆ ਇੱਥੇ। ਔਰ ਨੰਬਰ ਦੋ ਗੱਲ, ਹੁਣ ਫਲਸ਼ਾਂ ਜਿਹੜੀਆਂ ਬਣੀਆਂ ਵਾ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਜਿਹੜਾ ਗੌਰਮੈਂਟ ਨੇ ਦਿੱਤਾ ਵਾ, ਪੰਦਰਾਂ ਹਜ਼ਾਰ ਰੁਪਈਆ, ਉਹਦੇ ਵਿੱਚ ਆਪਾਂ ਕੀ ਨਾ ਸਤਵੰਜਾ ਲੈਟਰਿਨਾਂ ਬਣਵਾਈਆਂ ਵਾ। ਮੈਡਮ ਅਰੁਣਾ ਚੌਧਰੀ ਨੇ ਉਹ ਗ੍ਰਾਂਟ ਥੜੇ ਤੇ ਦੇ ਕੇ ਗਈ, ਇਹਨਾਂ ਨੇ ਉਹ ਖੁਰਦ-ਬੁਰਦ ਕਰਤੀ, ਕੋਈ ਪੈਸਾ ਕਿਸੇ ਦੇ ਕਾਬੂ ਨਹੀਂ ਚੜਿਆ।
ਤੇ ਤੁਸੀਂ ਤੁਸੀਂ ਇਹ ਵੀ ਮੰਨਦੇ ਹੋ ਵੀ ਵਿਨੋਦ ਖੰਨਾ ਜੀ ਨੇ ਜਦੋਂ ਇਹ ਪਿੰਡ ਨੂੰ ਗੋਦ ਲਿਆ ਸੀਗਾ ਔਰ ਵੱਡੀ ਪੱਧਰ ਤੇ ਪਿੰਡ ਨੂੰ ਗ੍ਰਾਂਟ ਜਾਰੀ ਕੀਤੀ ਗਈ, ਪਰ ਉਹ ਗ੍ਰਾਂਟ ਦੀ ਵਰਤੋਂ ਨਹੀਂ ਹੋ ਸਕੀ?
ਇਸ ਗੱਲ ਨੂੰ ਅਸੀਂ ਮੰਨਿਆ, ਪਰ ਵਰਤੋਂ ਨਹੀਂ ਹੋ ਸਕੀ। ਪਰ ਉਹ ਤੇਤੀ ਲੱਖ ਗਿਆ ਕਿੱਥੇ ਫਿਰ? ਜੇ ਖਰਚ ਜੇ ਨਹੀਂ ਖਰਚ ਹੋਇਆ ਤੇ ਖਰਚ ਤੇ ਅਕਸਰ ਕਾਗਜ਼ਾਂ 'ਚ ਤੇ ਹੋਇਆ ਨਾ, ਉਹ ਤੇਤੀ ਲੱਖ ਗਿਆ ਕਿੱਥੇ? ਜੇ ਵਿਨੋਦ ਖੰਨੇ ਨੇ ਤੇਤੀ ਲੱਖ ਦਿੱਤਾ ਵਾ।
ਪੰਚਾਇਤ ਨਹੀਂ ਸੀ ਖਰਚ ਸਕਦੀ ਤੇ ਉਹ ਤੇਤੀ ਲੱਖ ਕਿੱਦਾਂ ਖਰਚਿਆ ਗਿਆ?
ਨਹੀਂ, ਇਹ
ਉਹ ਇਸ ਤਰ੍ਹਾਂ ਜੀ, ਜਿਹੜੇ ਵਿਨੋਦ ਖੰਨਾ ਜੀ ਨੇ ਪੈਸੇ ਭੇਜੇ ਸੀਗੇ, ਪਹਿਲੇ ਪ੍ਰਪੋਜ਼ਲ ਬਣਾ ਕੇ ਭੇਜੀ ਸੀ ਕਿ ਇਹ ਇੱਥੇ ਹੋਣਾ ਚਾਹੀਦਾ, ਠੀਕ ਹੈ ਜੀ। ਉਹ ਜਿਹੜੇ ਪ੍ਰਪੋਜ਼ਲ ਚਲੀ ਗਈ, ਸ਼ਮਸ਼ਾਨ ਘਾਟ ਦੇ ਪੈਸੇ ਆਏ, ਪਾਰਕ ਵਾਸਤੇ ਪੈਸੇ ਆਏ। ਇਹ ਜਿੱਥੇ ਹੁਣ ਤੁਸੀਂ ਲੰਘ ਕੇ ਆਏ ਹੋ, ਜਿਹੜਾ ਜੰਜ ਘਰ ਅਸੀਂ ਕਹਿੰਦੇ ਆ, ਉਹਦੇ ਉੱਤੇ ਵੀ ਲਿਖਿਆ ਹੈਗਾ ਵਿਨੋਦ ਖੰਨਾ ਦੋ ਲੱਖ ਡੇਢ ਲੱਖ ਪੰਜਾਹ ਹਜ਼ਾਰ।
ਚਾਰ ਲੱਖ ਉਹ ਤੇ ਬਾਕੀ ਜ਼ਮੀਨ ਹੈ ਜਿਹੜੀ ਸਕੂਲ ਦੀ, ਇਹਦੀ ਆਪਣੀ ਸੌਰੀ ਪੰਚਾਇਤ ਦੀ, ਉਹਦੀ ਵੀ ਜ਼ਮੀਨ ਦੀ ਆਮਦਨ ਹੁੰਦੀ ਹੈ, ਜਿੱਥੇ ਮਰਜ਼ੀ ਪੰਚਾਇਤ ਖਰਚ ਸਕਦੀ ਹੈ। ਪੁਰਾਣਾ ਹਸਪਤਾਲ ਢਾਇਆ, ਉਹਦਾ ਹੀ ਸਰੀਆ, ਉਹਦੀਆਂ ਇੱਟਾਂ, ਬਿੱਲ ਨਵੇਂ। ਤੁਸੀਂ ਜਾ ਕੇ ਦੇਖ ਸਕਦੇ ਹੋ ਵੀ ਉੱਥੇ ਜੰਜ ਘਰ ਹੈ, ਉਹਦੇ ਵਿੱਚ ਹੀ ਸੁਵਿਧਾ ਸੈਂਟਰ, ਉਹਦੇ ਨਾਲ ਹੀ ਹਸਪਤਾਲ, ਉਹਦੇ ਵਿੱਚ ਹੀ ਪ੍ਰਾਇਮਰੀ ਸਕੂਲ। ਉਹਦਾ ਕੋਈ ਕੋਈ ਸਹੀ
ਉਹ ਜੰਜ ਘਰ ਜਿਹੜਾ ਨਾ ਕਮਿਊਨਿਟੀ ਹਾਲ ਜਿਹੜਾ ਬਣਿਆ, ਜਿਹਦੇ ਵਾਸਤੇ ਗ੍ਰਾਂਟ ਦਿੱਤੀ, ਉੱਥੇ ਜਾ ਕੇ ਵੇਖੋ ਤੁਸੀਂ, ਉਹਦੇ ਪੰਦਰਾਂ ਵੀਹ ਕਾਰਾਂ ਲੱਗੀਆਂ ਦੀਆਂ, ਟਰੈਕਟਰ ਲੱਗੇ ਦੇ ਆ, ਬੰਦੇ ਬ- ਬੰਦੇ ਜਿਹੜੇ ਨੌਕਰ ਹੈਗੇ ਆ ਉਹ ਅੰਦਰ ਰਹਿਣ ਦੇ ਆ। ਉੱਥੇ ਕੋਈ ਲੋਕਾਂ ਨੂੰ ਸੁਵਿਧਾ ਨਹੀਂ ਹੈਗੀ ਉਹਦੀ। ਜਦੋਂ ਕੋਈ ਫੰਕਸ਼ਨ ਹੁੰਦਾ ਵਾ, ਤਰਲੇ ਮਿੰਨਤਾਂ ਕਰਨਾ ਪੈਂਦਾ ਵੀ ਕਿੰਨਾ ਇੱਥੋਂ ਬਾਹਰ ਕੱਢੋ ਬੰਦੇ ਜੀ, ਜਾਂ ਟਰੈਕਟਰ ਬਾਹਰ ਕੱਢੋ, ਕਾਰਾਂ ਬਾਹਰ ਕੱਢੋ।
ਮਤਲਬ ਕਿ ਜਿਹੜਾ ਪਬਲਿਕ ਦੀ ਵਰਤੋਂ ਵਾਲੀ ਜਗ੍ਹਾ ਸੀਗੀ, ਉੱਤੇ ਨਜਾਇਜ਼ ਕਬਜ਼ਾ ਹੋਇਆ।
ਹਾਂਜੀ, ਨਜਾਇਜ਼ ਕਬਜ਼ਾ, ਬਿਲਕੁਲ ਇਸ ਵੇਲੇ ਨਜਾਇਜ਼ ਨਜਾਇਜ਼ ਕਬਜ਼ਾ।
ਮੌਜੂਦਾ ਸਰਪੰਚ ਸਾਹਿਬ ਸਾਡੇ ਨਾਲ ਨੇ, ਇਹਨਾਂ ਕੋਲ ਵੀ ਪੁੱਛਾਂਗੇ। ਸਰਪੰਚ ਸਾਹਿਬ, ਜਿਸ ਤਰ੍ਹਾਂ ਪਿਛਲੇ ਸਾਲਾਂ ਦੇ ਵਿੱਚ ਸਰਕਾਰ ਦਾ ਸਮਾਂ ਮੁੱਕ ਗਿਆ, ਇੱਕ ਨਵੀਂ ਸਰਕਾਰ ਆਉਣ ਵਾਲੀ ਆ, ਕੀ ਸੋਚ ਆ, ਕੀ ਲੱਗਦਾ ਵੀ ਕਿਹੋ ਜਿਹੀ ਸਰਕਾਰ ਜਿਹੜੀ ਆਉਣੀ ਚਾਹੀਦੀ ਅੱਗੇ?
ਸਰਕਾਰ ਤਾਂ ਜਿਹੜੇ ਜਿਹਦਾ ਫਾਇਦਾ ਲੋਕਾਂ ਨੂੰ ਹੋਵੇ ਉਹ ਚਾਹੀਦੀ ਹੈ। ਕੋਈ ਵੀ ਸਰਕਾਰ ਆਵੇ, ਜਿਹੜੀ ਆਉਂਦੀ ਆ ਸਰਕਾਰ, ਉਹ ਪਿੰਡ ਦੇ ਭਲੇ ਵਾਸਤੇ ਹੋਣੀ ਚਾਹੀਦੀ ਹੈ, ਲੋਕਾਂ ਦੇ ਭਲੇ ਵਾਸਤੇ ਹੋਣੀ ਚਾਹੀਦੀ ਹੈ। ਥੋੜਾ ਵੀ ਮਤਲਬ ਵੀ ਲੋਕਾਂ ਨੂੰ ਆ ਕੇ ਜਾਂ ਦਬਕਾਏ ਧਮਕਾਏ। ਲੋਕਾਂ ਦਾ ਇੱਥੇ ਉਹਨਾਂ ਨੂੰ ਸੁੱਖ ਚਾਹੀਦਾ, ਲੋਕਾਂ ਨੂੰ ਤੇ ਕੰਮ ਚਾਹੀਦੇ ਨੇ। ਲੋਕਾਂ ਨੇ ਇਹ ਥੋੜਾ ਵੇਖਣਾ ਵੀ ਇੱਥੇ ਫਲਾਣਾ ਆ ਗਿਆ ਤੇ ਉਹਦੀ ਸ਼ਕਲ ਦੇਖ ਲਓ ਤੇ ਲੈ ਵੀ ਉਹ ਤੁਰ ਗਿਆ ਕਹਿ ਕੇ। ਲੋਕਾਂ ਨੂੰ ਕੰਮ ਚਾਹੀਦੇ ਨੇ, ਪਿੰਡਾਂ ਦੇ ਲੋਕਾਂ ਨੂੰ। ਸਾਨੂੰ ਕੰਮ ਵਾਲਾ ਬੰਦਾ ਚਾਹੀਦਾ ਸਾਨੂੰ।
ਤੇ ਪਿਛਲੇ ਸਾਲਾਂ ਦੇ ਦੌਰਾਨ ਤੁਸੀਂ ਵੀ ਇਹ ਸੋਚਦੇ ਹੋ ਵੀ ਜਿਹੜਾ ਉਹ ਪਿੰਡ ਦੀ ਜੋ ਐਲਾਨ ਹੋਏ ਉਹਦੇ ਮੁਤਾਬਕ ਵਿਕਾਸ ਨਹੀਂ ਹੋਇਆ, ਜਾਂ ਕਿਹੜੀਆਂ ਚੀਜ਼ਾਂ ਤੁਹਾਨੂੰ ਲੱਗਦਾ ਵੀ ਹੋਣੀਆਂ ਚਾਹੀਦੀਆਂ ਸੀ, ਨਹੀਂ ਹੋਈਆਂ?
ਬਿਲਕੁਲ ਨਹੀਂ। ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਵੀ ਜੇ ਇੱਕ ਪਾਸੇ ਕਿਹਾ ਜਾਂਦਾ ਵੀ ਪਿੰਡ ਦੇ ਵਿੱਚ ਤੇਤੀ ਲੱਖ ਰੁਪਈਆ ਲੱਗ ਗਿਆ, ਠੀਕ ਹੈ ਸਾਡੇ ਸਰਪੰਚ ਦਾ ਕੁਰਮ ਨਹੀਂ ਸੀ ਪੂਰਾ, ਪਰ ਉਹ ਤੇਤੀ ਲੱਖ ਕਿੱਦਾਂ ਲੱਗ ਗਿਆ? ਜੇ ਉਹ ਤੇਤੀ ਲੱਖ ਲੱਗਾ ਤੇ ਬਾਕੀ ਕਿਉਂ ਨਹੀਂ ਲੱਗਾ? ਇਹ ਲੋਕਾਂ ਨੂੰ ਇੱਕ ਗੁੰਮਰਾਹ ਕੀਤਾ ਜਾਂਦਾ ਵੀ ਅਸੀਂ ਉੱਥੋਂ ਕਰੋੜਾਂ ਰੁਪਈਏ ਭੇਜ ਤੇ ਉੱਥੋਂ ਇਦਾਂ ਕਰਤਾ, ਜੇ ਕਰਤਾ ਜੀ, ਉੱਥੇ ਪੰਚਾਇਤ ਨਹੀਂ ਲੱਗਣ ਦਿੱਤੇ। ਜੇ ਮਤਲਬ ਵੀ ਉਹ ਤੇਤੀ ਲੱਖ ਲੱਗ ਸਕਦਾ, ਦੂਸਰਾ ਕਿਉਂ ਨਹੀਂ ਲੱਗਾ? ਇਹ ਤਾਂ ਖੁਰਦ-ਬੁਰਦ ਕੀਤਾ ਗਿਆ ਸਾਰਾ ਕੁਝ।
ਤੇ ਹੁਣ ਜਦੋਂ ਨਵੇਂ ਉਮੀਦਵਾਰਾਂ ਦਾ ਐਲਾਨ ਹੋਣਾ, ਕੁਝ ਹੀ ਦਿਨਾਂ 'ਚ ਐਲਾਨ ਹੋ ਜਾਣਾ ਫਿਰ ਦੁਬਾਰਾ, ਤੇ ਪੰਜਾਬ ਦੇ ਵਿੱਚ ਵੀ ਸਰਕਾਰ ਬਦਲ ਚੁੱਕੀ ਹੈ, ਤੇ ਉਹਦੇ ਤੋਂ ਬਾਅਦ ਕੀ ਤਬਦੀਲੀ ਆਈ ਹੈ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੁਹਾਨੂੰ ਕੀ ਲੱਗਦਾ ਵੀ ਕੀ ਤਬਦੀਲੀ ਆਈ ਜਦੋਂ ਸਰਕਾਰ ਹੁਣ ਚੇਂਜ ਹੋ ਗਈ ਪੰਜਾਬ ਦੇ ਵਿੱਚ, ਤੇ ਕਿਹੜੇ ਕੰਮ ਹੋਏ ਆ ਜਾਂ ਕਿਹੜੀਆਂ ਅਜੇ ਮੰਗਾਂ ਬਾਕੀ ਨੇ?
ਦੇਖੋ, ਸਾਨੂੰ ਤੇ ਥੋੜਾ ਹੀ ਸਮਾਂ ਹੋਇਆ ਸਰਪੰਚ ਬਣਿਆ ਨੂੰ, ਦੋ ਮਹੀਨੇ ਹੋਇਆ ਸਾਨੂੰ ਬਣਿਆ ਨੂੰ। ਅਸੀਂ ਤੇ ਹਾਲੇ ਕਿਸੇ ਨਾਲ ਇੰਨਾ ਰਿਲੇਟ ਵੀ ਨਹੀਂ ਹੋਏ ਵੀ ਮਤਲਬ ਕਿਸੇ ਨਾਲ ਇੰਨਾ ਸਾਡੀ ਸਾਂਝ ਪੈ ਸਕੇ ਵੀ ਅਸੀਂ ਦੱਸੀ ਉਹਨਾਂ ਨੂੰ ਆਪਣੇ ਕੰਮ ਹੀ ਜਾ ਕੇ ਦੱਸ ਸਕੀਏ, ਠੀਕ ਹੈ ਨਾ? ਹੁਣ ਦੱਸਾਂਗੇ ਮੌਕੇ ਤੇ ਸਾਡੇ ਐਮਐਲਏ ਅਰੁਣਾ ਚੌਧਰੀ ਹੈਗੇ ਨੇ, ਵਧੀਆ ਨੇ। ਜੇ ਅਕਸਰ ਤਿੰਨ ਚਾਰ ਵਾਰੀ ਜਿੱਤੇ ਆ ਤਾਂ ਉਹਨਾਂ 'ਚ ਕੁਆਲਿਟੀ ਹੈ ਤਾਂ ਹੀ ਜਿੱਤੇ ਆ, ਇੱਦਾਂ ਤਾਂ ਨਹੀਂ ਜਿੱਤੇ।
ਇਹ ਹੁਣ ਜਿਹੜੀ ਗ੍ਰਾਂਟ ਪਈ ਹੈ ਸਾਨੂੰ, ਜਿਹੜੀ ਤਿੰਨ ਚਾਰ ਲੱਖ ਰੁਪਇਆ, ਜਿਹੜਾ ਚਾਰ ਲੱਖ ਰੁਪਇਆ ਆਇਆ ਵਾ, ਇਹ ਐਮਪੀ ਲੈਡ ਫੰਡ ਦੇ ਵਿੱਚੋਂ ਆਇਆ ਵਾ। ਇਹ ਸੁਨੀਲ ਜਾਖੜ ਦੇ ਪੈਸੇ ਆਏ ਆ।
ਉਹਨਾਂ ਨੇ ਪਿੰਡ ਵਾਸਤੇ ਪੈਸੇ ਦਿੱਤੇ ਆ, ਪਿੰਡ ਦੀ ਡਿਵੈਲਪਮੈਂਟ ਵਾਸਤੇ ਲਾਵਾਂਗੇ। ਉਸ ਤੋਂ ਬਾਅਦ code conduct code of conduct ਲਾਗੂ ਹੋ ਗਿਆ, ਪੈਸਾ ਲੱਗਾ ਨਹੀਂ ਅਜੇ, ਪੈਸਾ ਸਾਰਾ ਪਿਆ ਦਾ, ਪਰ ਉਹ ਵਰਤੋਂ ਉਹਦੀ ਹੋਏਗੀ ਬਿਲਕੁਲ ਸਹੀ ਤਰੀਕੇ ਨਾਲ ਹੋਏਗੀ। ਇਹ ਅਰੁਣਾ ਚੌਧਰੀ ਨੇ ਸਾਨੂੰ ਚੈੱਕ ਦਿੱਤਾ ਵਾ ਚਾਰ ਲੱਖ ਰੁਪਏ ਦਾ, ਤੇ ਉਹ ਹੁਣ ਲੱਗੇਗਾ ਪਿੰਡ ਦੇ ਵਿੱਚ ਨਾਲ ਕੀ ਨਾਂ ਜਾਖੜ ਸਾਹਿਬ ਦੇ ਨਾਲ।
ਅਸੀਂ ਕੁਝ ਹੋਰ ਵੀ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ। ਤੁਹਾਨੂੰ ਕੀ ਲੱਗਦਾ ਕਿ ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ ਲੋਕਾਂ ਦੀਆਂ, ਜਾਂ ਕਿ ਕਿਹੜੀਆਂ ਸਮੱਸਿਆਵਾਂ ਦੇ ਨਾਲ ਲੋਕ ਜਿਹੜੇ ਆ ਦੋ ਦੋ ਚਾਰ ਹੋ ਰਹੇ ਨੇ, ਕੀ ਪ੍ਰੋਬਲਮਾਂ ਨੇ ਲੋਕਾਂ ਦੀਆਂ ਇੱਥੋਂ?
ਸੀਵਰੇਜ ਦੀ ਸਮੱਸਿਆ ਹੈਗੀ ਆ ਅਤੇ ਬਾਕੀ ਕਾਫੀ ਸਮੱਸਿਆ ਹੈ। ਜੋ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਕੋਈ ਨਹੀਂ ਹੋਈ ਪਿੱਛੇ।
ਆਮ ਲੋਕਾਂ ਦੀਆਂ ਕਿਹੜੀਆਂ ਸਮੱਸਿਆਵਾਂ ਤੁਹਾਨੂੰ ਲੱਗਦਾ ਵੀ ਇਹ ਅਜੇ ਵੀ ਬਰਕਰਾਰ ਨੇ ਪਿੰਡ 'ਚ?
ਸਮੱਸਿਆ ਸਾਡੇ ਪਿੰਡ ਵਿੱਚ ਹੈਗੀਆਂ ਵੀ ਜਿੱਦਾਂ ਸੀਨੀਅਰ ਸੈਕੰਡਰੀ ਸਕੂਲ ਹੈਗਾ, ਇਹਨੂੰ ਅਪਗ੍ਰੇਡ ਕਰਕੇ ਨੋਨ ਮੈਡੀਕਲ ਮੈਡੀਕਲ ਖੋਲ੍ਹਿਆ ਜਾਵੇ। ਪਾਣੀ ਟੈਂਕੀ ਹੈਗੀ ਹੈ, ਪਰ ਉਹਦੀ ਪ੍ਰੋਬਲਮ ਲੋਕਾਂ ਵਿੱਚ ਕਨੈਕਸ਼ਨ ਨਹੀਂ ਹੈਗੇ, ਇਹੋ ਜਿਹੀ ਸਪਲਾਈ ਕਿਸੇ ਪਾਸੇ ਨਹੀਂ ਗਈ ਹੈਗੀ। ਬਾਕੀ ਰਹੀ ਵਿਨੋਦ ਖੰਨੇ ਦੀ ਗੱਲ, ਪਿੰਡ ਵਾਲੇ ਕਹਿੰਦੇ ਵੀ ਕਰੋੜਾਂ ਰੁਪਏ ਆਏ ਆ। ਮੈਂ ਪਿਛਲੀ ਵਾਰੀ ਵੀ ਮੈਂਬਰ ਪੰਚਾਇਤ ਰਿਹਾ, ਕਰੋੜਾਂ ਰੁਪਏ ਬਣਾਏ ਇਹਨਾਂ, ਇੱਕ ਪੱਚੀ ਮੈਂਬਰੀ ਕਮੇਟੀ ਬਣਾਈ ਹੈ, ਉਹਦੇ ਵਿੱਚ ਕਿਸੇ ਦਾ ਕੋਈ ਰੋਲ ਨਹੀਂ ਹੈ। ਜੇ ਕਰੋੜਾਂ ਰੁਪਏ ਆਏ ਤੇ ਪੱਚੀ ਮੈਂਬਰੀ ਕਮੇਟੀ ਨੇ ਲਾਏ ਕਿਉਂ ਨਹੀਂ? ਇਹਦੇ ਵਿੱਚੋਂ ਸਿਰਫ ਦਸ ਹਜ਼ਾਰ ਰੁਪਇਆ, ਦਸ ਲੱਖ ਰੁਪਇਆ ਸ਼ਮਸ਼ਾਨ ਘਾਟ ਲਈ ਤੇ ਬਾਰਾਂ ਲੱਖ ਰੁਪਇਆ ਪੰਚਾਇਤ ਘਰ ਲਈ ਆਇਆ ਸੀ। ਉਹ ਪੰਚਾਇਤ ਘਰ ਬਣਿਆ, ਪਰ ਜੋ ਬਣਿਆ ਉਹਦੀ ਸਥਿਤੀ ਤੁਸੀਂ ਜਾ ਕੇ ਵੇਖ ਸਕਦੇ ਹੋ ਵੀ ਉੱਥੇ ਕੀ ਹਾਲ ਹੈ, ਕੀ ਗੰਦ ਪਿਆ ਹੈਗਾ। ਬਾਕੀ ਅੱਜ ਤੋਂ ਬਾਰਾਂ ਪੰਦਰਾਂ ਸਾਲ ਪਹਿਲੇ ਵਿਨੋਦ ਖੰਨੇ ਵੱਲੋਂ ਪੰਦਰਾਂ ਲੱਖ ਰੁਪਇਆ ਪਾਰਕ ਦੀ ਗ੍ਰਾਂਟ ਆਈ ਸੀ, ਉਦੋਂ ਅਠਾਰਾਂ ਸੌ ਰੁਪਇਆ ਇੱਟ ਦਾ ਭਾਅ ਸੀ ਤੇ ਛੇ ਸੌ ਰੁਪਇਆ ਸੈਂਕੜਾ ਰੇਤਾ ਸੀ। ਤੁਸੀਂ ਆਪ ਜਾ ਕੇ ਉੱਥੇ ਸਥਿਤੀ ਵੇਖ ਸਕਦੇ ਹੋ ਵੀ ਪੰਦਰਾਂ ਲੱਖ ਰੁਪਇਆ ਕਿੱਥੇ ਲੱਗਾ ਹੈਗਾ।
ਅਸੀਂ ਹੋਰ ਵੀ ਪਿੰਡ ਵਾਸੀਆਂ ਨਾਲ ਗੱਲ ਕਰਾਂਗੇ। ਇੱਧਰ ਸਾਡੇ ਦੂਸਰੇ ਪਾਸੇ ਵੱਡੀ ਗਿਣਤੀ 'ਚ ਬੀਬੀਆਂ ਵੀ ਮੌਜੂਦ ਨੇ ਪਿੰਡ ਦੀਆਂ, ਬੀਬੀਆਂ ਨਾਲ ਗੱਲਬਾਤ ਕਰਾਂਗੇ। ਇਹਨਾਂ ਕੋਲ ਵੀ ਜਾਣਾਂਗੇ ਕਿ ਕਿਹੜੀਆਂ ਪਿੰਡ ਦੇ ਅੰਦਰ ਸਮੱਸਿਆਵਾਂ ਨੇ, ਕਿਹੜੇ ਕੰਮ ਨਹੀਂ ਹੋਏ ਅਜੇ ਤੱਕ, ਕਿਹੜੀਆਂ ਸਮੱਸਿਆਵਾਂ ਨੇ ਆਮ ਲੋਕਾਂ ਨੂੰ।
ਪਿੰਡ ਵਿੱਚ ਸੁਵਿਧਾ ਕੇਂਦਰ ਹੀ, ਉਹ ਵੀ ਬੰਦ ਹੋ ਗਏ ਦਾ, ਤੇ ਪਿੰਡ ਵਿੱਚ ਬੱਚੇ ਥਾਈਂ ਥਾਈਂ ਖੇਡਦੇ ਆ ਕਿ ਕਈ ਲੋੜ ਪੈਂਦੀਆਂ ਸੁਵਿਧਾ ਕੇਂਦਰ ਦੀਆਂ ਜਿਹੜੀਆਂ ਕਿ ਕੋਈ ਦੂਰ ਜਾ ਕੇ ਨਹੀਂ ਕਰ ਸਕਦਾ, ਸ਼ਹਿਰ ਨਹੀਂ ਜਾ ਸਕਦਾ, ਤੇ ਇੱਥੇ ਹੀ ਤੇ ਵਧੀਆ ਹੀ। ਹੁਣ ਉਹ ਵੀ ਕਈ ਚਿਰ ਹੋ ਗਿਆ ਬੰਦ ਹੋਏ ਨੂੰ।
ਤੇ ਹੋਰ ਜਿਹੜੀਆਂ ਤੁਹਾਡੇ ਘਰਾਂ ਦੇ ਵਿੱਚ ਜਾਂ ਗਲੀ ਨਾਲੇ ਦੇ ਕੋਈ ਸਮੱਸਿਆਵਾਂ ਹੈਗੀਆਂ ਨੇ ਕੋਈ ਪਿੰਡ 'ਚ ਇਹੋ ਜਿਹੀਆਂ?
ਇੱਥੇ ਨਾਲਾ ਇੱਕ ਬੜਾ ਵੱਡਾ, ਉਹ ਪਿੰਡ ਦੇ ਬਾਹਰ ਬਾਹਰ ਸਕੂਲ ਲਾਗੇ, ਉੱਥੇ ਪਿੰਡਾਂ ਦੇ ਵਿੱਚ ਇੰਨਾ ਨਾਲੀ ਵਿੱਚ ਗਾਰਾ ਵੀ ਹੋ ਜਾਂਦਾ ਹੈ। ਜਦੋਂ ਦਾ ਨਵਾਂ ਸਰਪੰਚ ਬਣਿਆ ਇਹ ਕਢਾਉਣ ਲੱਗਾ, ਨਹੀਂ ਤੇ ਪਹਿਲਾਂ ਉਹ ਹਰ ਵੇਲੇ ਬੰਦ ਹੀ ਰਹਿੰਦਾ ਸੀ। ਤੇ ਹੁਣ ਜਿੱਦਬਾਜ਼ੀ ਲੋਕੀ ਕਰਕੇ ਵਿੱਚ ਇੱਟਾਂ ਸੁੱਟ ਛੱਡਦੇ ਨੇ ਦੂਜੀ ਪਾਰਟੀ ਵਾਲੇ।
ਤੇ ਜਦੋਂ ਵਿਨੋਦ ਖੰਨੇ ਨੇ ਪਿੰਡ ਨੂੰ ਗੋਦ ਲਿਆ ਸੀਗਾ, ਤੁਹਾਨੂੰ ਪਤਾ ਕਿ ਵਿਨੋਦ ਖੰਨੇ ਨੇ ਜਿਹੜੇ ਕਿ ਸਾਡੇ ਸਾਬਕਾ ਐਮਪੀ ਸੀਗੇ, ਉਹਨਾਂ ਨੇ ਗੋਦ ਲਿਆ ਸੀਗਾ ਪਿੰਡ ਨੂੰ, ਤੇ ਉਸ ਤੋਂ ਬਾਅਦ ਕੀ ਪਿੰਡ ਦੇ ਵਿੱਚ ਤਬਦੀਲੀਆਂ ਆਈਆਂ, ਉਹਨਾਂ ਨੇ ਕਿਹੜੇ ਕਿਹੜੇ ਕੰਮ ਤੁਹਾਨੂੰ ਲੱਗਦਾ ਵੀ ਕਰਾਏ ਸੀਗੇ?
ਹਾਂਜੀ ਹਾਂਜੀ। ਜਿਹੜੇ ਕੰਮ ਉਹਨਾਂ ਨੇ ਕਿਹਾ ਸੀ ਉਹ ਤੇ ਹੋਇਆ ਕੋਈ ਨਹੀਂ ਹੈ, ਮਾੜੇ ਮੋਟੇ ਹੋਏ ਨਾ। ਜਿਹੜਾ ਅਸਲੀ ਕੰਮ ਸੀ ਵੀ ਬੱਚਿਆਂ ਵਾਸਤੇ ਗਰਾਊਂਡ ਬਣਨੀ ਚਾਹੀਦੀ, ਉਹ ਨਹੀਂ ਬਣੀ, ਕਿਉਂਕਿ ਇਹ ਜ਼ਰੂਰੀ ਸੀ। ਬੱਚੇ ਥਾਈਂ ਥਾਈਂ ਤਰਲੇ ਮਾਰਦੇ ਰਹਿੰਦੇ ਆ ਖੇਡਣ ਨੂੰ, ਕਦੀ ਕਿਤੇ ਕਦੀ ਕਿਤੇ, ਕਿਉਂਕਿ ਇਹ ਜ਼ਰੂਰੀ ਕੰਮ ਹੈ।
ਹੋਰ ਵੀ ਅਸੀਂ ਕੁਝ ਬੀਬੀਆਂ ਨਾਲ ਗੱਲਬਾਤ ਕਰਾਂਗੇ। ਕਿਹੜੀਆਂ ਘਰਾਂ ਦੇ ਵਿੱਚ ਕਿਹੜੀਆਂ ਸਮੱਸਿਆਵਾਂ ਨੇ ਮਾਤਾ ਜੀ, ਤੁਸੀਂ ਦੱਸੋ ਸਾਨੂੰ, ਤੁਹਾਡੇ ਗਲੀ ਮੁਹੱਲੇ ਦੇ ਵਿੱਚ ਘਰਾਂ ਦੇ ਵਿੱਚ ਕਿਹੜੀਆਂ ਸਮੱਸਿਆਵਾਂ ਨੇ ਪਿੰਡ 'ਚ?
ਸਾਡੀ ਜੀ ਨਾਲੀ ਆ ਇੱਕ, ਸਾਡੇ ਕੰਧਾਂ ਨੂੰ ਵੀ ਤੇੜਾਂ ਆ ਗਈਆਂ, ਇਹ ਤੇ ਦੇਖ ਸਕਦੇ ਹੋ, ਬੜਾ ਚਿਰ ਦੀ ਆ ਨਾਲੀ ਆ। ਬੱਚੇ ਵੀ ਜਵਾਨ, ਚਲੋ ਬੱਚਿਆਂ ਦੀ ਤੇ ਚਲੋ ਹੋਈ, ਸਾਡੇ ਘਰ ਦੇਖੋ ਜਾ ਕੇ, ਮ- ਉਹਨੂੰ ਤੇੜ ਆਈ ਦੀ ਆ, ਨਾਲੀ ਬੜੇ ਚਿਰ ਦੀ ਆ, ਉਹ ਖਰਾਬ ਆ, ਬਣੀ ਨੀ ਗੀ, ਤੇ ਮੇਰੇ ਮਕਾਨਾਂ ਨੂੰ ਤੇੜਾਂ ਆਈ ਦੀਆਂ ਨੇਗੀਆਂ।
ਤੁਸੀਂ ਦੱਸੋ ਜੀ ਸਾਨੂੰ।
ਜੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰਾ ਘਰ ਹੈ ਨਹੀਂ ਤੇ ਮੈਂ ਕਿਸੇ ਦੇ ਘਰ ਸਮਾਨ ਰੱਖਿਆ, ਮੈਨੂੰ ਕਮਰੇ ਚਾਹੀਦਾ। ਹਾਂ, ਮੈਂ ਵੀ ਕਮਰਾ ਚਾਹੀਦਾ ਬਿਲਕੁਲ, ਆ ਕੇ ਵੇਖ ਲਓ, ਅੱਧਾ ਢੱਠਾ ਤੇ ਅੱਧਾ ਬਣਿਆ ਦਾ।
ਤੇ ਜਿਹੜੀ ਸਰਕਾਰ ਗ੍ਰਾਂਟ ਦਿੰਦੀ ਆ ਕਮਰੇ ਪਾਉਣ ਵਾਸਤੇ, ਅੱਜ ਤੁਸੀਂ ਕਿਹਾ ਵੀ ਸਾਡਾ ਮਕਾਨ ਨਹੀਂ ਆ, ਤੇ ਸਰਕਾਰ ਗ੍ਰਾਂਟ ਵੀ ਦਿੰਦੀ ਆ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਮਕਾਨ ਬਣਾਉਣ ਦੇ ਲਈ, ਤੁਹਾਨੂੰ ਕੋਈ ਗ੍ਰਾਂਟ ਮਿਲੀ ਆ ਪਿੰਡ ਦੇ ਹੋਰ ਲੋਕਾਂ ਨੂੰ?
ਨਾ ਜੀ ਮਿਲੀ ਨੇ, ਅਜੇ ਨਹੀਂ ਮਿਲੀ, ਅਜੇ ਨਹੀਂ ਮਿਲੀ ਜੀ।
ਪਿੰਡ ਦੇ
ਨਹੀਂ, ਅਜੇ ਨਹੀਂ ਮਿਲੀਆਂ ਜੀ।
ਇਹ ਜਦੋਂ ਜੀ ਆਉਂਦੇ ਆ ਵੋਟਾਂ ਲੈਣ, ਉਦੋਂ ਕਹਿੰਦੇ ਆ ਵੀ ਤੁਹਾਨੂੰ ਵੀ ਜੋ ਕਹੋਗੇ ਕਰਾਂਗੇ ਅਸੀਂ। ਤਾਂ ਅਸੀਂ ਇਹੀ ਹੈ ਸਾਡਾ ਅੱਜ ਤੋਂ ਨਹੀਂ, ਬੜੇ ਚਿਰ ਦਾ, ਪਤਾ ਨਹੀਂ ਕਦੋਂ ਡਿੱਗ ਜੇ, ਕਿਦੋਂ ਸਾਡੇ ਕੋਲ ਨਹੀਂ ਹਿੰਮਤ ਹੈਗੀ ਮਕਾਨ ਨਾ ਪਾਉਣ ਦੀ। ਤੇ ਉਹ ਜੇ ਹੁਣ ਮਿਲੀਆਂ ਵੀ ਇਹਨਾਂ ਨੂੰ, ਉੱਥੇ ਮਿਲੇ ਆ ਪਲਾਟ, ਉਹ ਜਿਹੜੇ ਉਹਨਾਂ ਦੇ ਖਾਸ ਸੀ ਉਹਨਾਂ ਨੂੰ ਉਹ ਪਲਾਟ ਮਿਲ ਗਏ ਆ, ਤੇ ਜਿਹੜੇ ਕੋਈ ਸਾਡੇ ਵਰਗੇ ਆ, ਸਾਡੇ ਗਰੀਬਾਂ ਨੂੰ ਕੋਈ ਤਾਂ ਹੋਣ ਹੀ ਨਹੀਂ ਦਿੰਦਾ, ਧੱਕਾ ਕਰ ਦਿੰਦੇ ਆ। ਤੇ ਜੇ ਕੋਈ ਰਾਸ਼ਨ ਕਾਰਡ ਹੀ ਉਹ ਨਹੀਂ ਸਾਡਾ ਪਹਿਲੇ ਕੋਈ ਬਣਦਾ, ਹੁਣ ਬਣਿਆ ਰਾਸ਼ਨ ਕਾਰਡ ਇੱਕ ਇਹ ਨਵੀਂ ਸਰਕਾਰ ਆਉਣ ਤੇ, ਤੇ ਪਹਿਲੇ ਕੋਈ ਇਦਾਂ ਦਾ ਸੁਧਾਰ ਹੀ ਹੈ ਨਹੀਂ। ਮਤਲਬ ਵੀ ਆਹ ਵੇਖਣ ਡਏ ਤੁਸੀਂ ਸਾਡੇ ਕੱਚੇ ਘਰ ਆ ਇਦਾਂ ਦੇ, ਤੇ ਗਰਾਂਟਾਂ ਮਿਲਦੀਆਂ ਵੀ ਆ ਲੋਕਾਂ ਨੂੰ ਇੱਥੇ, ਉਹ ਜਿਹੜੇ ਕੋਈ ਖਾਸ ਹੈ ਉਹਨਾਂ ਨੂੰ ਗਰਾਂਟਾਂ ਮਿਲਦੀਆਂ, ਸਾਨੂੰ ਤਾਂ ਮਤਲਬ ਕੋਈ ਪੁੱਛਦਾ ਹੀ ਨਹੀਂ ਗਰਾਂਟਾਂ ਦੇ ਟਾਈਮ। ਇਹ ਸਰਕਾਰ ਚਲੋ ਸਾਨੂੰ ਲੱਗਦਾ ਆ ਵੀ ਕੁਝ ਕਰੇਗੀ ਜ਼ਰੂਰ, ਕਿਉਂ ਜਿਨ੍ਹਾਂ ਨੇ ਸਾਡਾ ਹਜੇ ਬਣੇ ਹੀ ਆ ਤੇ ਸਾਡਾ ਰਾਸ਼ਨ ਕਾਰਡ ਉਹਨਾਂ ਨੇ ਬਣਾਤਾ। ਕਿਉਂ ਮੈਂ ਜੋ ਇੱਥੇ ਵਿਆਹੀ ਆਈ ਆ, ਮੇਰਾ ਰਾਸ਼ਨ ਕਾਰਡ ਕਦੀ ਸਾਡਾ ਬਣਿਆ ਨਹੀਂ ਹੈ ਸਾਡੇ ਘਰਾਂ ਦਾ, ਗਰੀਬਾਂ ਦਾ, ਤੇ ਹੁਣ ਉਹਨਾਂ ਨੇ ਰਾਸ਼ਨ ਕਾਰਡ ਬਣਾਇਆ ਵਾ, ਤੇ ਜੇ ਤਾਂ ਹੀ ਉਹਨਾਂ ਨੇ ਆਹ ਕਦਮ ਚੁੱਕ ਕੇ ਤੇ ਸਾਡਾ ਹੁਣ ਅਗਲਾ ਸੋਚਿਆ ਪੈਰਵਾਈ ਤੇ ਕਰਨ ਡੇ ਏਦਾਂ।
ਸਹੂਲਤਾਂ ਮਿਲਣ। ਸਾਡਾ ਕਬਰਸਤਾਨ ਵਾ, ਜਾ ਕੇ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਕਬਰਸਤਾਨ ਆ। ਇੰਨੇ ਇੰਨੇ ਸੋਹਣੇ ਕਬਰਸਤਾਨ ਆ ਸਾਰੀ ਜਗ੍ਹਾ ਦੇ ਵਿੱਚ। ਇੱਥੇ ਬਿਲਕੁਲ ਨਰਕ ਪਿਆ ਹੋਇਆ ਸਾਡੇ ਇੱਥੇ ਕਬਰਸਤਾਨ ਦੇ ਵਿੱਚ। ਇੱਕ ਬੱਚੇ ਆ, ਬੱਚੇ ਜਿਹੜੇ ਨੌਜਵਾਨ ਆ, ਪੜ੍ਹੇ ਲਿਖੇ ਆ, ਹੈ ਬਿਲਕੁਲ ਵਿਹਲੇ ਆ, ਨਿਕੰਮੇ ਆ, ਹੈ ਉਹਨਾਂ ਵਾਸਤੇ ਕੋਈ ਨੌਕਰੀ ਨਹੀਂ, ਕੋਈ ਐਸੀ ਕੋਈ ਕੰਮ ਹੀ ਨਹੀਂ ਹੈਗਾ ਕੋਈ ਸਰਕਾਰ ਵੱਲੋਂ।
ਸਾਡੇ ਇੰਨਾ ਚਿਰ ਸਾਨੂੰ ਵੀ ਐਨ ਹੋ ਗਿਆ, ਸਾਡੇ ਬਜ਼ੁਰਗਾਂ ਨੂੰ ਵੀ ਇੰਨਾ ਚਿਰ ਹੋ ਗਿਆ। ਅੱਜ ਦੇ ਦਿਨਾਂ 'ਚ ਇੱਕ ਇਸ ਪਿੰਡ ਵਿੱਚ ਕਿਤੇ ਨੂੰ ਕੋਈ ਡੰਗਰ ਬੰਨਣ ਨੂੰ ਥਾਂ ਨਹੀਂ ਮਿਲਿਆ। ਜਾ ਕੇ ਵੇਖੋ ਸਾਰੇ ਪਿੰਡਾਂ ਦੇ ਵਿੱਚ ਥਾਂ ਵੀ ਬੱਚਿਆਂ ਲੋਕਾਂ ਨੂੰ ਡੰਗਰ ਬੰਨਣ ਨੂੰ ਮਿਲੇ ਨੇ, ਕਿੰਨੀਆਂ ਸਹੂਲਤਾਂ ਦਿੱਤੀਆਂ। ਅਵਲ ਤੇ ਸਾਡੇ ਲੋਕਾਂ ਕੋਲ ਜੀ ਬੱਚੇ ਪੜ੍ਹਾਏ ਨਹੀਂ ਜਾਂਦੇ। ਜੇ ਬੱਚੇ ਪੜ੍ਹ ਜਾਂਦੇ ਨੇ ਤੇ ਉਹਨਾਂ ਨੂੰ ਲਾਰਾ ਲਾ ਜਾਂਦੇ ਆ ਜੀ ਅਸੀਂ ਤੁਹਾਨੂੰ ਨੌਕਰੀ ਦਾਂਗੇ, ਸਾਨੂੰ ਵੋਟ ਦੇ ਦਿਓ। ਵੋਟ ਲੈ ਜਾਂਦੇ ਨੇ, ਮੁੜ ਕੇ ਸਾਡੀ ਕੋਈ ਬਾਤ ਹੀ ਨਹੀਂ ਪੁੱਛਦਾ। ਅਸੀਂ ਤੇ ਇੰਨੀ ਗੱਲ ਕਰਾਂਗੇ ਵੀ ਮੈਂ ਕਿਸੇ ਨੂੰ ਵੋਟ ਨਹੀਂ ਦੇਣੀ ਜੇ ਸਾਡਾ ਕੋਈ ਕੰਮ ਹੀ ਨਹੀਂ ਕਿਸੇ ਨੇ ਕਰਨਾ, ਤੇ ਕੋਈ ਬੱਚਾ ਨਹੀਂ ਸਾਡਾ ਅੱਗੇ ਵਧ ਸਕਦਾ। ਜੇ ਬੀਬੀਆਂ ਭੈਣਾਂ ਸਾਰੀਆਂ ਨੇ, ਲੋਕਾਂ ਦੇ ਪਿੰਡਾਂ 'ਚ ਵੀਹ ਵੀਹ ਕੰਮ ਖੁੱਲੇ ਨੇ ਦੇਣ ਵਾਸਤੇ, ਸਾਡੇ ਕੋਈ ਪਿੰਡ ਵਿੱਚ ਕੰਮ ਵੀ ਨਹੀਂ ਖੁੱਲਿਆ ਵੀ ਚੱਲ ਹਾਂ ਜਿੰਨੀਆਂ ਭੈਣਾਂ ਵਿਹਲੀਆਂ ਨੇ ਕਿਤੇ ਨਾ ਕਿਤੇ ਤੇ ਕੋਈ ਨਾ ਕੋਈ ਕੰਮ ਕਰ ਸਕਦੇ ਨੇ। ਤੇ ਉਹ ਸਾਨੂੰ ਫਾਇਦਾ ਕੀ ਆ ਵੋਟਾਂ ਦੇਣ ਦਾ? ਜਦੋਂ ਵੋਟਾਂ ਆਉਂਦੀਆਂ ਉਦੋਂ ਸਾਰੇ ਕਹਿੰਦੇ ਸਾਡੇ ਨੇ, ਤੇ ਜਦੋਂ ਵੋਟਾਂ ਮੁੱਕ ਜਾਂਦੀਆਂ ਮੁੜ ਕੇ ਕੋਈ ਨਹੀਂ ਬਣਦਾ ਸਾਡਾ ਜੀ।
ਹੁਣ ਜਦੋਂ ਫੇਰ ਦੁਬਾਰਾ ਦੋ ਹਜ਼ਾਰ ਉੱਨੀ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਆ ਗਈਆਂ ਨੇ, ਤੁਸੀਂ ਸਾਰੀਆਂ ਬੀਬੀਆਂ ਨੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਆ, ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ, ਆਪਣਾ ਗੁੱਸਾ ਵੀ ਜ਼ਾਹਰ ਕੀਤਾ ਸਰਕਾਰਾਂ ਪ੍ਰਤੀ, ਤੇ ਹੁਣ ਜਦੋਂ ਫੇਰ ਦੁਬਾਰਾ ਲੀਡਰ ਤੁਹਾਡੇ ਕੋਲ ਆਉਣਗੇ ਇੱਕ ਦੋ ਦਿਨਾਂ 'ਚ, ਤੁਸੀਂ ਕੀ ਸੋਚਦੇ ਹੋ, ਕੀ ਕਹੋਗੇ ਉਹਨਾਂ ਨੂੰ ਜਾਂ ਕੀ ਸੋਚਦੇ ਹੋ ਇਹਨਾਂ ਵੋਟਾਂ ਨੂੰ ਲੈ ਕੇ?
ਇਹਨਾਂ ਵੋਟਾਂ ਨੂੰ ਲੈ ਕੇ ਅਸੀਂ ਇਸ ਅਸੀਂ ਤਾਂ ਵੋਟਾਂ ਪਾਈਆਂ ਕਿ ਮਤਲਬ ਕਿ ਆ ਜਿਹੜੀ ਨਵੀਂ ਸਰਕਾਰ ਬਣੀ ਹੈ ਕਿ ਸਾਡੇ ਵਾਸਤੇ ਸਹੂਲਤਾਂ, ਸਾਡੇ ਬੱਚਿਆਂ ਵਾਸਤੇ ਅਗਾੜੀ ਸੰਬੰਧ ਕਰਨ, ਕਿ ਬੱਚਿਆਂ ਨੂੰ ਨੌਕਰੀ ਦਿਲਵਾਉਣ, ਕਿ ਜਿਹੜੇ ਬੱਚੇ ਪੜ੍ਹੇ ਲਿਖੇ ਆ, ਤੇ ਫਿਰ ਸਾਡੇ ਕਬਰਸਤਾਨ ਦਾ ਇੱਕ ਸੁਧਾਰ ਕਰਨ, ਤੇ ਹੋਰ ਮਤਲਬ ਕਿ ਆ ਗਲੀਆਂ ਗੁਲੀਆਂ ਵਗੈਰਾ ਸਰ- ਸਾਰੇ ਮਤਲਬ ਕਿ ਸਵਾਰ ਸਵਾਰੀਆਂ ਜਾਣ।
ਇਹੀ ਜੋ ਬੋਲਿਆ ਵੀ ਬੱਚਿਆਂ ਦਾ ਸੁਧਾਰ ਆਏ ਤੇ ਸਾਡੇ ਪਿੰਡ ਦਾ ਸੁਧਾਰ ਆਏ, ਸਾਡੇ ਮਹੱਲੇ ਦਾ ਥੋੜਾ ਬਹੁਤਾ ਸੁਧਾਰ, ਜਿਨ੍ਹਾਂ ਦੇ ਕੱਚੇ ਘਰ ਆ ਉਹਨਾਂ ਦੀ ਵੀ ਸੁਣੀ ਜਾਏ। ਮਤਲਬ ਕਿ ਵੋਟ ਤੇ ਹੀ ਪਾਉਂਦੇ ਆ ਪਰ ਸਾਨੂੰ ਕੋਈ ਫਾਇਦਾ ਨਹੀਂ ਹੁੰਦਾ ਪਾਉਣ ਦਾ।
ਅਸੀਂ ਤੇ ਵੋਟ ਕਿਸੇ ਨੂੰ ਇਸ ਹਿਸਾਬ ਤੇ ਪਾਣੇ ਨਹੀਂ, ਜਿਹੜਾ ਮਰਜ਼ੀ ਆਏਗਾ ਅਸੀਂ ਤਾਂ ਖਲੋ ਕੇ ਕਹਾਂਗੇ ਨਹੀਂ ਕਿਸੇ ਨੂੰ ਵੋਟ ਦੇਣੀ। ਸਿੱਧੀ ਗੱਲ ਹੈ, ਨਹੀਂ ਕਿਸੇ ਨੂੰ ਵੋਟ ਦੇਣੇ, ਸਾਨੂੰ ਕੋਈ ਸਹੂਲਤ ਹੀ ਨਹੀਂ ਹੈਗੀ।
ਸਾਡੇ ਨਾਲ ਪਿੰਡ ਦੇ ਜਿਹੜੇ ਲੀਡਰ ਸਾਹਿਬਾਨ ਆਗੂ ਵੀ ਮੌਜੂਦ ਨੇ, ਮੋਹਤਬਰ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਜਿਸ ਤਰ੍ਹਾਂ ਬਹੁਤ ਸਾਰੀਆਂ ਬੀਬੀਆਂ ਕਹਿ ਰਹੀਆਂ ਨੇ ਕਿ ਸਾਨੂੰ ਕਲੋਨੀ ਜਿਹੜੀ ਆ ਚਾਹੀਦੀ ਆ ਜਾਂ ਸਾਨੂੰ ਕੂੜਾ ਵਗੈਰਾ ਸੁੱਟਣ ਲਈ ਵੀ ਜਗ੍ਹਾ ਚਾਹੀਦੀ ਆ, ਤੇ ਤੁਸੀਂ ਕੀ ਕਹੋਗੇ ਇਹਦੇ ਬਾਰੇ?
ਦੇਖੋ, ਇਹਨਾਂ ਲੋਕਾਂ ਦੇ ਅੱਜ ਤੱਕ ਰਾਸ਼ਨ ਕਾਰਡ ਨਹੀਂ ਬਣੇ, ਨਹੀਂ ਬਣਾਏ, ਸਿਰਫ ਜਿੱਦ ਦੇ ਨਾਲ ਨਹੀਂ ਬਣਾਏ ਸਰਪੰਚ, ਪੁਰਾਣੇ ਸਰਪੰਚ ਨੇ। ਇਹ ਹੁਣ ਅੱਜ ਦੀ ਡੇਟ ਦੇ ਵਿੱਚ ਅਸੀਂ ਦੋ ਸੌ ਤੇ ਸੈਂਤੀ ਕਾਰਡ ਬਣਾਏ ਆ, ਜਿਹੜੇ ਕਿ ਸਾਰੇ ਕਿੰਨਾ ਪਰਿਵਾਰ, ਜਿੰਨੇ ਵੀ ਪਰਿਵਾਰ ਆ, ਇੱਕ ਪਰਿਵਾਰ ਪਿੰਡ ਦੇ ਵਿੱਚੋਂ ਕਹਦੇ, ਕੋਈ ਵਿਧਵਾ ਜਨਾਨੀ ਕਹਦੇ, ਉਹਨਾਂ ਜਿਹਦੇ ਨਾਲ ਵਿਧਵਾ ਜਨਾਨੀਆਂ ਦੇ ਕਿੰਨਾ ਕਾਰਡ ਨਹੀਂ ਬਣਾਏ, ਉਹ ਵਿਚਾਰੀਆਂ ਕਿੰਨਾ ਬਾਜ਼ਾਰੋਂ ਆਟਾ ਲੈ ਕੇ ਉਹਨਾਂ ਨੂੰ ਮੁੱਲ ਖਾਣਾ। ਇਹਨਾਂ ਸਾਰਿਆਂ ਲੋਕਾਂ ਦੇ ਇੱਕ ਬੰਦਾ ਬਾਂਹ ਖੜੀ ਕਰਕੇ ਕਹਦੇ ਮੇਰਾ ਨਹੀਂ ਬਣਿਆ, ਅਸੀਂ ਕਿੰਨਾ ਨੀਵੇਂ ਥਾਂ ਬਹਿ ਜਾਂਗੇ।
ਮੇਰਾ ਬਣਦਾ ਹੀ ਨਹੀਂ ਕਦੀ, ਬਣਾਉਂਦਾ ਹੀ ਨਹੀਂ ਕੋਈ।
ਅਠਾਰਾਂ ਉੱਨੀ ਸਾਲ ਪਹਿਲਾਂ ਸਾਡੇ ਮੈਰਿਜ ਹੋਈ ਨੂੰ ਹੋ ਗਏ ਆ ਤੇ ਅਠਾਰਾਂ ਉੱਨੀ ਸਾਲ ਬਾਅਦ ਹੁਣ ਬਣਿਆ ਚਾ- ਅਹ ਕੋਈ ਛੇ ਮਹੀਨੇ ਪਹਿਲਾਂ। ਨਹੀਂ ਤੇ ਅਸੀਂ ਇਦਾਂ ਹੀ ਮੁੱਲ ਆਟਾ ਲੈ ਕੇ ਖਾਂਦੇ ਰਹੇ, ਇੰਨੀ ਪ੍ਰੋਬਲਮ ਹੈ ਸਾਨੂੰ।
ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ ਵੀ ਔਰ ਪਿੰਡ ਦੇ ਮੋਹਤਬਰ ਵੀ। ਅਸੀਂ ਜਿਸ ਤਰ੍ਹਾਂ ਤੁਸੀਂ ਲੋਕਾਂ ਦੀਆਂ ਗੱਲਬਾਤ ਸੁਣੀ ਹੈ, ਬਹੁਤ ਸਾਰੇ ਲੋਕਾਂ ਨੇ ਰੋਸ ਜ਼ਾਹਿਰ ਕੀਤਾ, ਆਪਣੀਆਂ ਮੰਗਾਂ ਸਮੱਸਿਆਵਾਂ ਵੀ ਦੱਸੀਆਂ ਨੇ। ਜਦੋਂ ਤੁਹਾਡੇ ਕੋਲ ਹੁਣ ਲੀਡਰ ਸਾਹਿਬਾਨ ਆਉਣਗੇ ਨਵੇਂ ਲੋਕ ਸਭਾ ਦੇ ਉਮੀਦਵਾਰ, ਤੋਂ ਕਿਹੜੀਆਂ ਇਹਨਾਂ ਲੋਕਾਂ ਦੀ ਆਵਾਜ਼ ਕਿਸ ਤਰ੍ਹਾਂ ਤੁਸੀਂ ਉਹਨਾਂ ਦੇ ਅਗਾੜੀ ਉਠਾਓਗੇ?
ਦੇਖੋ, ਮੈਂ ਜ਼ੋਨ ਇੰਚਾਰਜ ਹਾਂ ਇੱਥੋਂ ਦਾ, ਡਾਕਟਰ ਸ਼ਸ਼ੀ। ਮੈਂ ਆਸ ਦਵਾਨਾ ਜਿਹੜੇ ਮੈਡਮ ਅਰੁਣਾ ਚੌਧਰੀ ਆ, ਉਹਨਾਂ ਨੇ ਹਲਕੇ ਦੇ ਵਿਕਾਸ ਵਾਸਤੇ ਜੋ ਕਸਰ, ਕੋਈ ਕਸਰ ਨਹੀਂ ਛੱਡੀ ਜਾਏਗੀ। ਹੁਣ ਵੀ ਪੈਸੇ ਲਿਆਂਦੇ ਆ, ਚਾਰ ਲੱਖ ਰੁਪਈਆ ਉਹਨਾਂ ਕੋਲੋਂ ਲਿਆਂਦਾ, ਬਿਸ਼ੱਕ ਕੋਡ ਆਫ ਕੰਡਕਟ ਲੱਗ ਗਿਆ, ਪੈਸਾ ਪਿੰਡ ਦੇ ਵਿੱਚ ਲੱਗੇਗਾ। ਬਾਕੀ ਜਿਹੜੇ ਕਾਰਡ ਬਣਾਏ ਆ ਇਹਨਾਂ ਦੇ, ਉਹ ਵੀ ਮੈਡਮ ਨੇ ਬਣਵਾਏ ਆ, ਜਿਹੜੀਆਂ ਫਲਸ਼ਾਂ ਆਈਆਂ ਉਹ ਵੀ ਮੈਡਮ ਨੇ ਬਣਵਾਈਆਂ। ਉਸ ਤੋਂ ਇਲਾਵਾ ਸੈਂਤੀ ਪੈਨਸ਼ਨਾਂ ਜਿਹੜੀਆਂ ਹੈਂਡੀਕੈਪਡ ਦੀਆਂ ਤੇ ਦੂਜੀਆਂ ਪੈਨਸ਼ਨਾਂ ਜਿਹੜੀਆਂ ਲੋਕਾਂ ਨੂੰ ਨਹੀਂ ਮਿਲਦੀਆਂ, ਸਾਰਿਆਂ ਦੀ ਪੈਨਸ਼ਨਾਂ ਲਵਾਈਆਂ। ਔਰ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਕੰਮ ਜਿਹੜੀਆਂ ਕਲੋਨੀ ਦਾ ਜਾਂ ਦੂਜਾ ਕੰਮ ਆ, ਉਹ ਜਲਦੀ ਤੋਂ ਜਲਦੀ ਹੋਵੇ।
ਇਹ ਸੀਗੇ ਪਿੰਡ ਤਾਲਬਪੁਰ ਪੰਡੋਰੀ ਦੇ ਵਾਸੀ, ਜਿਨ੍ਹਾਂ ਨਾਲ ਅਸੀਂ ਲੋਕ ਸਭਾ ਚੋਣਾਂ ਦੇ ਬਾਰੇ ਗੱਲਬਾਤ ਕੀਤੀ ਹੈ ਔਰ ਬਹੁਤ ਸਾਰੀਆਂ ਮੰਗਾਂ ਸਮੱਸਿਆਵਾਂ ਇਹਨਾਂ ਲੋਕਾਂ ਨੇ ਸਾਨੂੰ ਦੱਸੀਆਂ ਨੇ, ਔਰ ਦੂਜੇ ਪਾਸੇ ਲੀਡਰ ਸਾਹਿਬਾਨਾਂ ਵੱਲੋਂ ਵੀ ਭਰੋਸਾ ਜ- ਦਵਾਇਆ ਜਾ ਰਿਹਾ ਕਿ ਉਹ ਇਹਨਾਂ ਲੋਕਾਂ ਦੀਆਂ ਮੰਗਾਂ ਮੁਸ਼ਕਲਾਂ ਨੂੰ ਸਰਕਾਰ ਤੱਕ ਪਹੁੰਚਾਉਣਗੇ ਔਰ ਬਕਾਇਦਾ ਤੌਰ ਤੇ ਉਹਨਾਂ ਦਾ ਹੱਲ ਕੀਤਾ ਜਾਵੇਗਾ। ਔਰ ਜਿਹੜਾ ਵਿਨੋਦ ਖੰਨਾ ਜੀ ਨੇ ਇਸ ਪਿੰਡ ਨੂੰ ਗੋਦ ਲਿਆ ਸੀਗਾ, ਉਹਦੇ ਦੌਰਾਨ ਕਿਹੜੇ-ਕਿਹੜੇ ਵਿਕਾਸ ਕਾਰਜ ਹੋਏ ਜਾਂ ਨਹੀਂ ਹੋਏ, ਉਹਨਾਂ ਦੇ ਬਾਰੇ ਵੀ ਅਸੀਂ ਲੇਖਾ ਜੋਖਾ ਕੀਤਾ। ਪਿੰਡ ਤਾਲਬਪੁਰ ਪੰਡੋਰੀ ਤੋਂ ਵਰਿੰਦਰ ਸੋਹਤਾ।